ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਦੜੇ ਸੱਟੇ ਦੀ ਦੁਕਾਨਾਂ ਦੀਆਂ। ਇਹ ਲਾਈਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਦੜੇ ਸੱਟੇ ਦੀ ਦੁਕਾਨਾਂ ਦੀਆਂ, ਜਿੱਥੇ ਲਗਾਤਾਰ ਦੜੇ ਸੱਟੇ ਦਾ ਜਿਹੜਾ ਕੰਮ ਹੈ ਜੋਰੋ ਸ਼ੋਰਾਂ ਚੱਲ ਰਿਹਾ ਹੈ। ਕੀ ਨਾਮ ਹੈ ਭਾਈ ਤੁਹਾਡਾ? क्या नाम है? क्या नाम है?
क्या करें?
अरे, नाम क्या है?
नहीं।
नहीं बताना, ਚਲੋ ਕੋਈ ਬਾਤ ਨਹੀਂ। ਕੀ ਨਾਮ ਹੈ ਭਾਈ ਤੁਹਾਡਾ?
ਡੀਕੇ।
ਹਾਂਜੀ?
ਡੀਕੇ।
ਡੀਕੇ। ਕੀ ਦੁਕਾਨ ਹੈ ਭਾਜੀ ਇਹ?
ਇਹ ਪ੍ਰੀਤ ਭਾਜੀ।
ਹੈ?
ਪ੍ਰੀਤ ਭਾਜੀ।
ਕਿਹੜਾ ਪ੍ਰੀਤ?
ਉਹ ਜੀ ਪ੍ਰਿੰਸ ਨਾਮਕ ਬੰਦਾ ਵਾ।
ਕਿੱਥੇ ਰਹਿੰਦਾ?
ਇਹ ਨਹੀਂ ਪਤਾ, ਇਹ ਨਹੀਂ ਪਤਾ।
ਕਿੰਨਾ ਟਾਈਮ ਹੋ ਗਿਆ ਖੋਲੇ ਨੂੰ?
8 ਦਿਨ ਹੋਇਆ ਭਾਈ, 3 ਦਿਨ 4।
ਕਿੰਨੇ ਪੈਸੇ ਦਿੰਦੇ?
ਹਾਂਜੀ?
ਕਿੰਨੇ ਪੈਸੇ ਭਰਦੇ ਹੋ?
ਮੈਂ ਨਹੀਂ ਪਤਾ ਭਾਜੀ।
ਐਮਐਲਏ ਨੂੰ ਕਿੰਨੇ?
ਨਹੀਂ ਭਾਜੀ, ਮੇਰੇ ਨਾਲ ਮੇਰੇ ਨਾਲ ਕੋਈ
ਪੁਲਿਸ ਪ੍ਰਸ਼ਾਸਨ ਨੂੰ ਕਿੰਨੇ? ਇਹ 2 ਨੰਬਰ ਦਾ ਕੰਮ ਕਿੱਦਾਂ ਖੁੱਲ ਜੂਗਾ?
ਭਾਈ, ਪਤਾ ਨਹੀਂ, ਉਹਨਾਂ ਨੂੰ ਪਤਾ ਹੋਵੇ।
ਜਦੋਂ ਇਹ ਦੁਕਾਨ ਖੋਲੀ, ਅਜੇ ਤੱਕ ਕੋਈ ਆਇਆ ਨਹੀਂ?
ਭਾਜੀ, 8 ਦਿਨ ਹੀ ਹੋਇਆ, 8 ਦਿਨ ਤੋਂ।
ਬਲੈਕ ਮਨੀ ਦਿਖਾਈਓ ਕਿੰਨੀ ਇਕੱਠੀ ਹੋ ਗਈ।
ਕੋਈ ਬਹੁਤੀ ਨਹੀਂ ਹੈਗੀ ਭਾਜੀ ਐਵੇਂ।
ਚਲੋ ਦਿਖਾ ਤਾਂ ਦਿਓ ਕਿੰਨੀ ਹੋ ਗਈ। ਇਹ ਤਾਂ ਬਲੈਕ ਮਨੀ ਹੈ।
ਹਾਂਜੀ ਭਾਜੀ, ਹੈ ਤਾਂ ਹੈ।
ਕੀ ਕੋਈ ਵਧੀਆ ਕੰਮ ਹੈ ਇਹ?
ਹਾਂਜੀ।
2 ਨੰਬਰ ਦਾ ਕੰਮ ਹੈ ਨਾ?
ਹਾਂਜੀ।
ਪੱਕਾ? ਤੇ ਉਹਨੂੰ ਬਲੈਕ ਮਨੀ ਹੁੰਦੀ ਨਾ ਫਿਰ ਉਹਦੀ ਕਿੰਨੀ ਕੁ ਇਕੱਠੀ ਕੀਤੀ ਦਿਖਾਈਓ ਜਰਾ।
ਹੈਂ?
ਕਿੰਨੇ ਕੁ ਲੋਕਾਂ ਦਾ ਖੂਨ ਪੀਲਾ ਦਿਖਾਈਓ।
ਭਾਜੀ, ਕੋਈ ਬਹੁਤਾ ਨਹੀਂ ਹੈਗਾ ਯਾਰ।
ਚਲੋ ਦਿਖਾ ਦਿਓ ਜਿੰਨਾ ਵੀ ਹੈਗਾ।
ਮੇਰਾ ਕੋਈ ਆਪਣਾ ਕੰਮ ਨਹੀਂ।
ਇਹ ਕਿਹੜਾ ਪੁਲਿਸ ਵਾਲੇ, ਅਸੀਂ ਤਾਂ ਪੱਤਰਕਾਰ, ਅਸੀਂ ਕਿਹੜਾ ਗਲੇ 'ਚ ਪੈਸੇ ਲੈ ਜਾਣੇ, ਉਹ ਤਾਂ ਪੁਲਿਸ ਵਾਲੇ ਕਰਦੇ ਹੋਣੇ, ਇੱਥੋਂ ਦਾ ਕਰਦੇ। ਦਿਖਾਈ ਕਿੰਨੇ ਹੋ ਗਏ ਮੇਰਾ ਭਰਾ।
ਭਾਜੀ, ਨਹੀਂ ਹੈ।
ਚਲੋ ਬਲੈਕ ਮਨੀ ਦਿਖਾਓ ਕਿੰਨੀ ਹੋ ਗਈ।
ਨਹੀਂ ਭਾਜੀ, ਹੈ ਨਹੀਂ, ਕੋਈ ਦੇਖ ਲਓ, ਚੈੱਕ ਕਰ ਲਓ।
ਮੈਂ ਕਾਹਦੇ ਵਾਸਤੇ ਚੈੱਕ ਕਰਨੀ? ਮੈਂ ਕਿਉਂ ਚੈੱਕ ਕਰਨੀ? ਕੰਮ ਮੈਂ ਕਰਦਾ ਕਿ ਤੁਸੀਂ ਕਰਦੇ?
ਦੇਖ ਲਓ ਭਾਜੀ।
ਨਹੀਂ, ਕੰਮ ਕੌਣ ਕਰਦਾ ਇੱਥੇ?
ਕੰਮ ਤੇ ਮੈਂ ਹੀ ਕਰਦਾ।
ਹਾਂ, ਤੇ ਫਿਰ ਦਿਖਾਓ ਕਿੰਨੀ ਹੋ ਗਈ। ਤਾਂ ਤਸਵੀਰਾਂ ਤੁਹਾਨੂੰ ਦਿਖਾ ਦਿੰਦੇ ਆ, ਪੂਰਾ ਖੋਲੋ ਨਾ।
ਕੋਈ
ਜਿਹੜੇ ਜੇਬਾਂ 'ਚ ਹੁਣ ਪਾਏ ਉਹ ਕਿੱਥੇ ਜਾਣੇ?
ਨਹੀਂ ਭਾਜੀ, ਉਹ ਪੇਮੈਂਟ ਆ ਕਿਸੇ ਦੀ ਲੋਕਾਂ ਦੀ, ਉਹਨਾਂ ਨੂੰ ਦੇਣਾ।
ਨਹੀਂ ਨਹੀਂ, ਜਿਹੜੇ ਜੇਬਾਂ 'ਚ ਪਾਏ ਉਹ ਕਿੱਥੇ ਜਾਣੇ?
ਉਹ ਭਾਈ ਲੋਕਾਂ ਦੀ, ਉਹਨਾਂ ਨੂੰ ਦੇਣੇ ਯਾਰ।
ਲੋਕਾਂ ਦੇ ਦਿਖਾ ਦਿਓ ਕਿੰਨੇ ਲੋਕਾਂ ਦੇ ਦੇਣ ਵਾਲੇ। ਨਹੀਂ, ਲੋਕਾਂ ਦੇ ਦੇਣ ਵਾਲੇ ਤਾਂ ਦਿਖਾ ਦਿਓ।
ਪਲੀਜ਼ ਯਾਰ।
ਉਹ ਲੋਕਾਂ ਦੇ ਦੇਣ ਵਾਲੇ ਦਿਖਾ ਦਿਓ ਯਾਰ।
ਭਾਜੀ, ਨਹੀਂ, ਮੈਂ ਨਹੀਂ।
ਤੁਸੀਂ ਦਿੰਦੇ ਹੋ ਨਾ?
ਹਾਂਜੀ, ਮੈਂ
ਪੈਸੇ ਤਾਂ ਤੁਸੀਂ ਇੱਥੇ, ਗੇਮ ਤਾਂ ਤੁਸੀਂ ਖੇਡਦੇ ਹੋ ਨਾ, ਖਿਡਾਉਂਦੇ ਸਾਰਿਆਂ ਨੂੰ।
ਹਾਂਜੀ।
ਹਾਂ, ਤੇ ਉਹ ਪੈਸੇ ਰੱਖੋ ਇੱਥੇ ਜਿਹੜੇ ਮੇਨ ਹੈਗੇ ਆ।
ਨਹੀਂ ਭਾਜੀ, ਉਹ
ਸੋ ਕੈਲਕੂਲੇਟ ਤੁਹਾਨੂੰ ਅਮਾਉਂਟ ਦਿਖਾ ਦਿੰਦੇ ਆ ਕੁਝ 14,850 ਕੀਤੀ ਹੋਈ ਹੈ ਤੇ ਹਜੇ ਇਹਨਾਂ ਦਾ ਕਹਿਣਾ ਇਹ ਹੈ ਕਿ ਇੱਥੇ ਤਾਂ ਕਿਸੇ ਤਰ੍ਹਾਂ ਦਾ ਕੋਈ ਕੰਮ ਚੱਲਦਾ ਹੀ ਨਹੀਂ ਜੀ, ਇੱਥੇ ਤਾਂ ਕੋਈ ਇੰਨੇ ਪੈਸੇ ਹੈ ਹੀ ਨਹੀਂ।
ਨਹੀਂ ਭਾਜੀ, ਲੋਕਾਂ ਦੇ ਜਿਹੜਾ ਹਿਸਾਬ ਕਿਤਾਬ ਹੁੰਦੇ ਸਾਡੇ।
ਕਿਹੜਾ ਲੋਕਾਂ ਦਾ ਹਿਸਾਬ ਕਿਤਾਬ ਇੱਥੇ, ਕਿਹੜਾ ਹਿਸਾਬ ਕਿਤਾਬ ਚੱਲਦਾ, ਮੈਨੂੰ ਇਹ ਦੱਸੋ।
ਆਪਣਾ ਕੋਈ ਹਿਸਾਬ ਨਹੀਂ ਕਰਦਾ ਜੀ।
ਮੈਂ ਕਿਹਾ ਭਾਜੀ, ਲੋਕਾਂ ਦਾ ਹਿਸਾਬ ਦਿਖਾ ਦਿਓ ਇੱਥੇ।
ਭਾਜੀ, ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ।
ਆਹੋ, ਲੋਕਾਂ ਦੀ ਜਿਹੜੀ ਪੇਮੈਂਟ ਦੇਣ ਵਾਲੀ ਉਹ ਦਿਖਾ ਦਿਓ ਨਾ, ਲੋਕਾਂ ਦੀ ਪੇਮੈਂਟ ਦਿਖਾ ਦਿਓ ਕਿੰਨੀ ਦੇਣ ਵਾਲੀ।
ਭਾਜੀ, ਉਹ ਲੈ ਕੇ
ਸਾਨੂੰ ਵੀ ਪਤਾ ਲੱਗ ਹੁਣੇ ਤੁਸੀਂ ਜੇਬ 'ਚ ਨਹੀਂ ਪਾਏ? ਜੇਬ 'ਚ ਨਹੀਂ ਪਾਏ?
ਭਾਜੀ, 3500 ਰੁਪਏ ਸਾਰਾ ਮੇਰੇ ਕੋਲ ਇਹਦੇ ਇਹਦੇ ਵਿੱਚ ਹੀ ਆ ਜੋ ਹੈ।
ਨਹੀਂ ਨਹੀਂ ਨਹੀਂ, ਜੇਬ 'ਚ ਕੁਝ ਨਹੀਂ ਪਾਇਆ? ਪਿਛਲੀ ਜੇਬ 'ਚ ਕੁਝ ਨਹੀਂ ਹੈਗਾ?
ਨਹੀਂ ਭਾਜੀ, ਛੱਡੋ।
ਦੇਖ ਲਈਏ?
ਨਹੀਂ ਯਾਰ।
ਉਹ ਆਪਾਂ ਇੱਕ ਮਿੰਟ ਰੁਕੋ ਤੇ ਸਹੀ, ਆਪਾਂ ਗੱਲ ਹੀ ਕਰਦੇ ਪਏ, ਕਿਹੜਾ ਤੁਹਾਨੂੰ ਕੁਝ ਕਹਿੰਦੇ ਪਏ ਆ। ਪਿਛਲੀ ਜੇਬ 'ਚ ਕੁਝ ਨਹੀਂ?
ਨਹੀਂ ਭਾਜੀ, ਮੇਰੇ ਕੋਲ ਹੋਣਗੇ ਭਾਜੀ, ਮੈਂ ਤੁਹਾਨੂੰ ਦੱਸਦਾ, ਮੈਂ ਇੱਥੇ ਲੋਕਾਂ ਦਾ ਹਿਸਾਬ ਦੇ ਕੇ ਭਾਜੀ, ਲੋਕਾਂ ਦਾ ਦੇਣਾ 5-7 ਹਜ਼ਾਰ ਰੁਪਏ।
ਕਿੰਨੇ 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 ਦੇਣਾ ਲੋਕਾਂ ਦੇ? ਬਸ 5-7 ਹਜ਼ਾਰ ਹੀ ਆ ਤੁਹਾਡਾ, ਜੇ ਜ਼ਿਆਦਾ ਹੋਏ ਫਿਰ?
ਨਹੀਂ ਭਾਜੀ, ਪਲੀਜ਼ ਮੇਰੇ ਨਾਲ ਇਦਾਂ ਦਾ ਭਾਜੀ ਨਹੀਂ।
ਭਾਜੀ, ਮੈਂ ਤਾਂ ਸਿੰਪਲ ਗੱਲ ਕਰਦਾ ਪਿਆ ਨਾ, ਦੇਖੋ ਮੈਂ ਤਾਂ ਗੱਲ ਕਰ ਰਿਹਾ, ਤੁਸੀਂ ਕੰਮ 2 ਨੰਬਰ ਦਾ ਖੋਲਿਆ, ਖੋਲਿਆ ਕਿ ਨਹੀਂ ਖੋਲਿਆ? ਪੂਰੇ ਜਲੰਧਰ ਸ਼ਹਿਰ 'ਚ ਖੁੱਲੀਆਂ ਪਈਆਂ?
ਹਾਂਜੀ।
ਕਿੰਨੀਆਂ ਖੁੱਲ ਗਈਆਂ ਜਲੰਧਰ ਸ਼ਹਿਰ ਦੁਕਾਨਾਂ?
ਇਹਦੇ ਬਾਰੇ ਨੌਲੇਜ ਨਹੀਂ।
ਅੰਦਾਜ਼ਾ?
ਕੋਈ ਨੌਲੇਜ ਨਹੀਂ।
ਅੰਦਾਜ਼ਾ ਤੇ ਲਾ ਸਕਦੇ 100, 200, 500, 1000, 1200।
ਨੌਲੇਜ ਨਹੀਂ ਮੈਨੂੰ, ਸਿਰਫ 10 ਦਿਨ ਹੋਏ ਇੱਥੇ 15 ਦਿਨ ਆ ਕੇ ਬੈਠਿਆਂ ਨੂੰ।
ਕਿੰਨੀ ਦਿਹਾੜੀ ਦਿੰਦੇ ਆ?
600 ਰੁਪਏ।
600 ਰੁਪਏ ਇੱਕ ਦਿੰਦੇ?
ਹਾਂਜੀ।
ਤੇ ਜੇ ਲਾਟਰੀ ਕਿੰਨੇ ਦੀ ਪੈਂਦੀ ਹੈ ਤੇ ਜਿੱਤਣ ਤੇ ਕਿੰਨੇ ਪੈਸੇ ਮਿਲਦੇ?
ਜਿੱਤਣ ਦੇ ਭਾਈ 1100 ਦਿੰਦੇ ਨੇ ਕੰਪਨੀ ਵਾਲੇ, ਜਿਨ੍ਹਾਂ ਨੂੰ ਕੰਮ ਚੱਲਦਾ।
ਕੰਪਨੀ ਕਿਹੜੀ ਕੰਪਨੀ ਦਾ ਨਾਮ ਦੱਸੀ ਮੇਰਾ ਭਰਾ, ਕਿਹੜੀ ਕੰਪਨੀ?
ਮੈਂ ਜਿਨ੍ਹਾਂ ਕੋਲ ਕੰਮ ਕਰ ਰਿਹਾ, ਮੈਂ ਉਹਨਾਂ ਕੋਲ ਲੈ ਕੇ ਇਹਨਾਂ ਨੂੰ ਦੇ ਦਿੰਦੇ ਆ।
ਨਹੀਂ ਨਹੀਂ, ਉਹਨਾਂ ਨੇ ਕੀ ਕਿਹਾ, ਕਿਹੜੀ ਕੰਪਨੀ ਹੈ ਇਹ? ਦੜੇ ਸੱਟੇ ਵਾਲੀ ਕੰਪਨੀ ਹੈ?
ਭਾਜੀ, ਅਗਲੇ ਤੁਹਾਨੂੰ ਆਪਾਂ ਤੇ ਭਾਈ ਦਿਹਾੜੀ ਤੇ ਬੰਦੇ ਨਾ, ਸਾਨੂੰ ਇਹਦੇ ਬਾਰੇ ਇਹ ਭਾਜੀ ਮੇਰੀ ਤੁਹਾਡੇ ਮੈਂ ਫੇਸਬੁੱਕ ਤੇ ਬਹੁਤ ਵੀਡੀਓ ਦੇਖੀ ਹੈ, ਪਰ ਮੁਲਾਕਾਤ ਤੁਹਾਡੇ ਨਾਲ ਪਹਿਲੇ ਦਿਨ ਹੋਈ ਹੈ।
ਭਾਜੀ ਮੈਨੂੰ ਕੰਪਨੀ ਦਾ ਨਾਮ ਦੱਸ ਦਿਓ, ਮੈਂ ਕੰਪਨੀ ਜਾਣਨਾ ਚਾਹੁੰਦਾ। ਭਾਜੀ ਮੈਂ ਸਾਰੀ ਗੱਲਾਂ ਮੰਨਦਾ, ਮੈਂ ਸਿਰਫ ਇੰਨਾ ਕਿਹਾ ਕਿ ਮੈਨੂੰ ਕੰਪਨੀ ਦਾ ਨਾਮ ਦੱਸ ਦਿਓ, ਇਹ ਕਿਹੜੀ ਕੰਪਨੀ ਜਿਹੜੀ ਇਲੀਗਲ ਕੰਮ ਚਲਾ ਰਹੀ ਹੈ?
ਕੰਪਨੀ ਭਾਜੀ ਜਿਹੜੇ ਪ੍ਰਿੰਸ ਭਾਈ ਨੂੰ ਕੰਮ ਜਾਣ
ਚੰਡੀਗੜ੍ਹ ਤੋਂ ਲੈਟਰਾਂ ਆ ਚੁੱਕੀਆਂ ਕਿ ਸ਼ਹਿਰ ਜਿਹੜੇ ਲਾਟਰੀ ਦੇ ਦੜੇ ਸੱਟੇ ਦੇ ਕੰਮ ਖੋਲੇ ਬੰਦ ਕਰਾ, ਤੁਹਾਡੇ ਨੋਟਿਸ 'ਚ ਹੋਣੇ ਆ,
ਤੇ ਭਾਈ ਚੰਡੀਗੜ੍ਹ ਵਾਲੇ ਨੂੰ ਤੁਸੀਂ ਚੰਡੀਗੜ੍ਹ ਵਾਲਿਆਂ ਤੁਹਾਨੂੰ ਕਹਿਣਾ ਚਾਹੀਦਾ ਕਿ ਬੰਦ ਕਰਾਓ, ਨਾ ਖੋਲ੍ਹਣ ਦਿਓ। ਕਿਉਂ ਖੋਲ੍ਹਣ ਦਿੰਦੇ ਭਾਜੀ?
ਤਾਈਓ ਤਾਂ ਆਏ ਆ। ਹੁਣ ਤੁਹਾਨੂੰ ਕਿਹਾ ਪਿਛਲੀ ਜੇਲ੍ਹ ਦਿਖਾਓ, ਤੁਸੀਂ ਉਹ ਦਿਖਾਉਂਦੇ
ਭਾਜੀ ਨਹੀਂ ਯਾਰ, ਮੈਂ ਕਿਉਂਕਿ ਇਹ ਪੇਮੈਂਟ ਲੋਕਾਂ ਨੂੰ ਦੇ ਕੇ ਜਾਣੀ ਹੈ। ਮੈਂ ਭਾਜੀ ਛੱਡੋ, ਮੈਂ ਤੁਹਾਨੂੰ ਦੱਸਣਾ 5-7 ਹਜ਼ਾਰ ਰੁਪਏ ਹੋ ਸਕਦਾ।
ਉਹ ਕਿੰਨੀ ਹੈਗੀ ਉਹ ਤਾਂ ਦੱਸ ਦਿਓ ਸਾਨੂੰ। ਹੋ ਸਕਦਾ।
ਹਾਂ
ਅੱਛਾ, ਕੰਪਨੀ ਦਾ ਨਾਮ ਕੀ ਹੈ ਜਿਹਦੇ ਨਾਲ ਜੁੜੇ ਹੋ?
ਭਾਜੀ, ਨਾਮ ਨੂੰ ਤੁਹਾਨੂੰ ਪਤਾ, ਮੈਂ ਦੱਸਾਂ ਤੁਹਾਨੂੰ ਤਾਂ ਪੁਲਿਸ ਨਾਮ ਦਾ ਪਤਾ।
ਚਲੋ ਦਿਹਾੜੀ ਜਿਹਦੇ ਕੋਲ ਲੈਂਦੇ ਉਹਦਾ ਨਾਮ ਦੱਸ ਦਿਓ।
ਭਾਜੀ, ਮੈਂ ਤੁਹਾਨੂੰ ਇੱਕ ਆਫਰ ਦੂੰਗਾ ਕਿ ਤੁਸੀਂ ਚੰਡੀਗੜ੍ਹ ਵਾਲਿਆਂ ਨੂੰ ਕਹਿ ਕੇ ਕਹਿੰਦੇ ਵੀ ਬੰਦ ਕਰਾਓ ਕੰਮ, ਤੇ ਬੰਦ ਕਰੋ।
ਮੈਂ ਕਿਹਾ ਭਾਜੀ ਆਫਰ ਆਫਰ ਹੈ ਛੱਡ ਯਾਰ, ਮੈਂ ਤੁਹਾਨੂੰ ਕੀ ਕਹਿੰਦਾ, ਮੈਂ ਕਹਾ ਮੇਰਾ ਜੋ ਕੰਮ ਆ ਮੈਂ ਉਹ ਕਰਦਾ, ਮੇਰਾ ਜੋ ਕੰਮ ਆ ਮੈਂ ਉਹ ਕਰਦਾ ਮੈਂ ਨਾ, ਤੇ ਮੈਨੂੰ ਉਹ ਕਰਨ ਦਿਓ, ਪੁਲਿਸ ਕਰੇ ਨਾ ਕਰੇ ਮੈਂ ਉਹ ਤੋਂ ਕੀ ਲੈਣਾ ਹੈਨਾ।
ਹਾਂਜੀ, ਠੀਕ ਬਸ ਮੈਂ ਵੀ ਤੁਹਾਨੂੰ ਇਹ ਬਸ ਵੀਡੀਓ ਬੰਦ ਕਰਾਓ।
ਮੈਂ ਤਾਂ ਸਿਰਫ ਤੁਹਾਡੇ ਨਾਲ ਇੰਨੀ ਗੱਲ ਕੀਤੀ ਕਿ ਜਿਹਦੀ ਦੁਕਾਨ ਹੈ ਜਿੱਥੋਂ ਦਿਹਾੜੀ ਲੈਂਦੇ ਉਹਦਾ ਨਾਮ ਦੱਸ ਦਿਓ ਕੀ ਹੈ,
ਭਾਜੀ, ਮੈਂ ਤਾਂ ਪ੍ਰਿੰਸ ਨਾਮਕ ਇਨਸਾਨ ਨਾਲ ਗੱਲ ਕਰ ਸਕਦਾ ਹਾਂ, ਉਹਨਾਂ ਨੇ ਕੰਮ ਕਰਾਇਆ ਉਹਨਾਂ।
ਕੋਈ ਪਹਿਚਾਣ ਉਹਦੀ, ਕਿੱਥੇ ਆਂਦਾ, ਗੱਡੀ ਤੇ ਆਂਦਾ, ਮੋਟਰਸਾਈਕਲ ਤੇ, ਸਾਈਕਲ ਤੇ, ਪੈਦਲ ਤੇ,
ਨਹੀਂ ਭਾਜੀ, ਮੈਂ ਨਹੀਂ ਜਾਣਦਾ ਫਿਰ। ਭਾਜੀ, ਹਾਲੇ ਇੱਥੇ ਇੱਕ ਵਾਰੀ ਵੀ ਨਹੀਂ ਪਹੁੰਚੇ।
ਫਿਰ ਦਿਹਾੜੀ ਉਦੋਂ ਦੀ ਕੌਣ ਦਿੰਦਾ ਪਿਆ ਤੁਹਾਨੂੰ?
ਦਿਹਾੜੀ ਬਸ ਆਨਲਾਈਨ ਸਿਸਟਮ ਸਾਰਾ, ਆਨਲਾਈਨ ਦਿੰਦੇ ਸਾਨੂੰ।
ਆਨਲਾਈਨ ਦਿੰਦੇ ਆ। ਉਹ ਆਨਲਾਈਨ ਦਿਖਾ ਦਿਓ, ਨੰਬਰ ਦਿਖਾ ਦਿਓ ਆਨਲਾਈਨ ਤੇ ਟ੍ਰਾਂਜੈਕਸ਼ਨ।
ਨਹੀਂ, ਉਹਨਾਂ ਨੂੰ ਜਿੱਦਾਂ ਹਿਸਾਬ ਪਾਉਣਾ, ਇਹਦੇ ਵਿੱਚ ਸਾਰਾ ਹਿਸਾਬ ਪੈਣਾ ਜੀ।
ਹੁਣੇ ਤੁਸੀਂ ਕੀ ਆਨਲਾਈਨ ਪਾਉਂਦੇ?
ਭਾਜੀ, ਆਨਲਾਈਨ ਹਿਸਾਬ ਭਾਜੀ ਦੇਖੋ, ਹਿਸਾਬ ਦੇਖੋ ਜੋ ਵੀ ਹੈਗਾ ਚਲੇ ਜਾਣਾ ਹਿਸਾਬ 'ਚ, ਸਾਨੂੰ ਹਿਸਾਬ ਹੋ ਜਾਣਾ ਸਾਡਾ ਬਸ।
ਯਾਰ ਭਾਜੀ ਇਦਾਂ ਇਹ ਦੇਖੋ ਝੂਠ ਨਹੀਂ, ਮੈਨੂੰ ਝੂਠ ਪਸੰਦ ਨਹੀਂ, ਸਿੱਧੀ ਗੱਲ ਕਰੋ ਯਾਰ ਜਿਹੜੀ।
ਉਹ ਤੇ 600 ਕੱਢ ਕੇ ਬਾਕੀ ਉਹਨਾਂ ਨੂੰ ਦੋ ਹਿਸਾਬ ਪੈ ਜਾਣਾ।
ਅੱਛਾ, ਬਾਕੀ ਸਾਰਾ ਉਹਨਾਂ ਨੂੰ ਦੇ ਦਿੰਦੇ। ਹੁਣੇ ਤੁਸੀਂ ਕਿਹਾ ਮੈਨੂੰ ਆਨਲਾਈਨ ਆਉਂਦੀ ਹੈ।
ਭਾਜੀ, ਆਨਲਾਈਨ ਹਿਸਾਬ ਇਹਦੇ ਵਿੱਚ ਜੋ ਹਿਸਾਬ ਬਣਾਉਣਾ ਭਾਜੀ, ਇੱਥੇ ਹਿਸਾਬ ਬਣਨੇ ਆ
ਭਾਜੀ ਲਾਈਵ ਹੈ, ਰਿਕਾਰਡ ਹੈ ਇਹ ਜੇ ਪਿੱਛੇ ਹੋਈ ਮਾੜਾ ਸਾਰੇ ਕੈਮਰਾਮੈਨ ਯਾਰ, ਐ ਮੈਨੂੰ ਆਨਲਾਈਨ ਦੱਸਿਓ ਤਾਂ ਕਿੱਥੋਂ ਆਉਂਦੀ ਹਿਸਾਬ ਦੇ ਵਿੱਚੋਂ।
ਭਾਜੀ, ਹਿਸਾਬ ਬਣਾ ਕੇ ਅਗਲੇ ਨੇ ਚੱਲ ਜਾਣਾ।
ਚਲੋ 4-5 ਹਜ਼ਾਰ ਦੀ ਕਹਿੰਦੇ ਜੇਬ 'ਚ ਆ, ਗੱਲੇ 'ਚ ਤੁਹਾਡੇ ਕਿੰਨੇ ਕੁ ਪਏ ਆ?
ਕੋਈ ਗੱਲ ਹੋਣਾ 700 700-800 ਦੀ ਬਹੁਤ ਹੈ।
ਹੈ 700-800। ਇਹ 14,850 ਵਾਲਾ ਕੀ ਸਿਸਟਮ ਆ, ਮੈਨੂੰ ਇਹ ਨਹੀਂ ਸਮਝ ਆਈ।
ਭਾਜੀ, ਇਹ ਆਪਣੇ ਟੋਟਲ ਮਾਰ ਰਹੇ ਸੀਗੇ ਵੀ ਗੇਮ ਨੂੰ ਕੀ ਹੁੰਦਾ, ਕੀ ਹਿਸਾਬ ਆ, ਉਹਦਾ ਹਿਸਾਬ ਦੇਣਾ ਪੈਂਦਾ।
ਮਤਲਬ 14,850 ਤੁਸੀਂ ਹੁਣ ਤੱਕ ਕਮਾ ਚੁੱਕੇ, ਰਾਤੀ ਹਜੇ ਹੋਰ ਬੜੇ ਛਾਪਣੇ ਆ।
ਭਾਜੀ, ਅਜੇ ਤੱਕ ਕੁਛ ਨਹੀਂ ਹੋਣਾ ਇਹਦਾ, ਇਹ ਲੋਕਾਂ ਦਾ ਦੇ ਕੇ ਜਾਣਾ।
ਭਾਜੀ ਇੱਕ ਮੈਨੂੰ ਇਹ ਗੱਲ ਦਾ ਜਵਾਬ ਦਿਓ, ਤੁਸੀਂ 600 ਲੈ ਕੇ ਆਪਣੇ ਘਰ ਚੱਲ ਜਾਂਦੇ ਹੋ, ਇੱਥੇ ਗਰੀਬ ਤਸਕੇ ਦੇ ਲੋਕ ਆਉਂਦੇ, ਕੋਈ ਰਿਕਸ਼ੇ ਵਾਲਾ ਹੋ ਗਿਆ, ਫੜੀ ਵਾਲਾ ਹੋ ਗਿਆ, ਫੁੱਲ ਫਰੂਟ ਵਾਲਾ ਹੋ ਗਿਆ, ਕਬਾੜੀਆ ਹੋ ਗਿਆ, ਉਹਨਾਂ ਦੇ ਪੈਸੇ ਖਾ ਕੇ ਤੁਹਾਡੇ ਮਾਲਕ ਨੂੰ ਰੱਜ ਆ ਜਾਂਦਾ।
ਹਾਂਜੀ ਭਾਜੀ, ਭਾਜੀ ਉਹਨਾਂ ਨੂੰ ਰੋਕ ਦੇਣਾ ਚਾਹੀਦਾ ਨਾ ਆਉਣ। ਜੇ ਉਹ ਨਾ ਆਉਣ ਤੇ ਕੰਮ ਨਾ ਚੱਲੇ, ਉਹਨਾਂ ਨੂੰ ਨਹੀਂ ਆਉਣਾ ਚਾਹੀਦਾ ਭਾਜੀ। ਅਸੀਂ
ਤੁਸੀਂ ਖੋਲੋ ਹੀ ਨਾ, 2 ਨੰਬਰ ਦਾ ਕੰਮ ਤੁਹਾਡਾ, ਉਹ ਕਿਉਂ ਨਾ ਆਣ?
ਕਹਿੰਦੇ ਨਾ, ਅਸੀਂ ਕਹਿੰਦੇ ਆਉਣਾ ਭਾਜੀ
ਭਾਜੀ ਕਿਉਂ ਨਾ ਆਣ? ਤੁਸੀਂ ਦੁਕਾਨ ਬੰਦ ਕਰੋ, ਤੁਹਾਡੀ 2 ਨੰਬਰ ਦੀ ਹੈ ਨਾ, ਤੁਸੀਂ ਕਿਉਂ ਨਹੀਂ ਬੰਦ ਕਰਦੇ?
ਚਲੋ ਅਸੀਂ ਬੰਦ ਕਰ ਦਿੰਦੇ ਭਾਜੀ।
ਤੁਸੀਂ ਬੰਦ ਕਰੋ ਨਾ, ਮੈਂ ਉਹੀ ਕਹਿ ਰਿਹਾ ਤੁਸੀਂ ਬੰਦ ਕਰੋ।
ਠੀਕ ਹੈ ਭਾਜੀ, ਮੈਂ ਹੁਣੇ ਬੰਦ ਕਰ ਦਿੰਦਾ, ਮੈਂ ਹੁਣੇ ਦੁਕਾਨ ਬੰਦ ਕਰ ਦਿੰਦਾ, ਤੁਸੀਂ ਮਾਰਕੀਟ ਬਾਕੀ ਬੰਦ ਕਰਾਓ।
ਤੇ ਮੈਂ ਤਾਂ ਸਾਰੇ ਬੰਨੇ ਜਾ ਰਿਹਾ ਵਾਂ, ਮੈਂ ਤਾਂ ਸਾਰੇ, ਚਲੋ ਆਓ ਦੂਜੇ ਬੰਨੇ ਤੁਸੀਂ ਲੈ ਕੇ ਚਲੋ, ਤੁਹਾਨੂੰ ਨਾਲ ਲੈ ਕੇ ਚੱਲਦੇ ਹੋ।
ਕਰਾਓ ਭਾਜੀ, ਮੈਂ ਤੁਹਾਡੇ ਸਾਹਮਣੇ ਹੁਣੇ ਦੁਕਾਨ ਬੰਦ। ਮੈਂ ਕਿੱਦਾਂ ਚੱਲ ਗਿਆ ਭਾਜੀ ਤੁਹਾਡੇ ਆਫਰ।
ਫਿਰ ਇਹ ਗੱਲ ਤਾਂ ਇਹ ਜੇ ਆਪਣੀ ਭਾਰ ਹੀ ਨਹੀਂ ਚੱਲਦੀ ਤੇ ਫਿਰ ਆਪਾਂ ਦੂਜੇ ਦੇ ਮੋਢੇ ਤੇ ਰੱਖ ਕੇ ਬੰਦੂਕ ਕਿਉਂ ਚਲਾਈਏ?
ਭਾਜੀ, ਤੁਸੀਂ ਬਾਕੀ ਬੰਦ ਕਰੋ,
ਮੈਨੂੰ ਤੁਹਾਡੀ ਕੰਪਲੇਂਟ ਆਈ, ਮੈਂ ਆ ਗਿਆ।
ਮੈਂ ਤੁਹਾਡੇ ਸਾਹਮਣੇ ਸ਼ਟਰ ਬੰਦ।
ਤੇ ਤੁਸੀਂ ਮੈਨੂੰ ਇੰਨੀ ਗੱਲ ਅੱਗੋਂ ਕਹਿੰਦੇ ਪਏ ਕਿ ਭਾਜੀ ਲੋਕਾਂ ਨੂੰ ਕਹੋ ਨਾ ਪਾਓ ਲਾਟਰੀ, ਤੁਸੀਂ ਦੁਕਾਨ ਬੰਦ ਕਰੋ ਆਪਣੀ, ਬੰਦ ਕਰ ਦਿਓ ਫਿਰ, ਕੋਈ ਚੱਜ ਦਾ ਮਿਹਨਤ ਦਾ ਕੰਮ ਕਰ ਲਓ, ਕਿਤੇ ਨਿਆਣਿਆਂ ਨੂੰ ਰੋਟੀ ਲੱਗੇ।
ਭਾਜੀ, ਮੈਂ ਹੁਣੇ ਬੰਦ ਕਰਕੇ ਜਾਊਂਗਾ, ਹੁਣੇ ਬੰਦ ਕਰ ਮੁੜ ਕੇ
ਮੈਨੂੰ ਇੱਕ ਗੱਲ ਦਾ ਜਵਾਬ ਦਿਓ, ਜਿਹੜੇ ਵੀ ਅਫਸਰ ਤੁਹਾਡੇ ਤੋਂ ਪੈਸੇ ਲੈ ਕੇ ਜਾਂਦੇ, ਤੁਹਾਡੇ ਤੋਂ ਨਹੀਂ ਤੁਹਾਡੇ ਮਾਲਕਾਂ, ਮੈਂ ਕਿਹਾ ਤੁਹਾਡੇ ਮਾਲਕਾਂ ਤੋਂ ਲੈ ਕੇ ਜਾਂਦੇ ਹੋਣਗੇ, ਮੈਂ ਨਾਮ ਨਹੀਂ ਕਿਸੇ ਦਾ ਲੈਂਦਾ, ਮੈਂ ਨਾਮ ਨਹੀਂ ਕਿਸੇ ਦਾ ਲੈਂਦਾ।
ਮੇਰੀ ਗੱਲ ਸੁਣੋ ਭਾਜੀ, ਕੋਈ ਅਫਸਰ ਪੈਸਾ ਨਹੀਂ। ਹਾਂ, ਉਧਰ ਉਹਨਾਂ ਤੁਹਾਡਾ। ਹਾਂ ਭਾਜੀ, ਨਾ ਕਰਕੇ ਸਾਡੇ ਨੂੰ।
ਇਹ ਤਾਂ ਬੜੀ ਸਿੰਪਲ ਜੀ ਗੱਲ ਆ ਭਾਜੀ, ਜਦੋਂ ਵੀ ਤੁਸੀਂ ਕੋਈ 2 ਨੰਬਰ ਦਾ ਕੰਮ ਖੋਲਦੇ ਹੋ ਤਾਂ ਕਿਤੇ ਨਾ ਕਿਤੇ ਤੁਹਾਨੂੰ ਕੁਛ ਨਾ ਕੁਛ ਚੜਾਵਾ ਚੜਾਉਣਾ ਹੀ ਪੈਂਦਾ ਹੈ।
ਹਾਂਜੀ ਭਾਜੀ, ਉਹਨਾਂ ਨੂੰ ਪਤਾ ਉਹਨਾਂ ਨੂੰ ਪਤਾ ਹੋਊ।
ਮੰਨਦੇ ਹੋ ਇੰਨੀ ਗੱਲ ਕਿ ਨਹੀਂ ਮੰਨਦੇ? ਹੁਣ ਜੇ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ, ਮੈਂ ਤੁਹਾਡੇ ਨਾਲ, ਤੁਹਾਡਾ ਕੋਈ ਚੱਕਰ ਹੀ ਹੈ ਨਹੀਂ, ਤੁਸੀਂ ਦਿਹਾੜੀਦਾਰ ਬੰਦੇ, ਮੈਂ ਸਿੰਪਲ ਗੱਲ ਕਰ, ਮੈਂ ਉਹੀ ਕਹਿ ਰਿਹਾ ਤੁਹਾਡੇ ਨਾਲ, ਮੇਰੀ ਮੇਰੀ ਗੱਲ ਤਾਂ ਸੁਣੋ ਮੇਰੇ ਵੀਰ ਜੀ।
ਹਾਂਜੀ ਭਾਜੀ, ਭਾਈ 600 ਲੈਣਾ, ਆਪਾਂ ਚੱਲ ਜਾਣਾ ਕਿਉਂਕਿ ਸਾਡੀ ਵੀ ਸੁਣ ਲਓ ਨਾ।
ਮੈਂ ਤੁਹਾਨੂੰ ਉਹੀ ਕਹਿ ਰਿਹਾ।
ਭਾਈ, ਸਾਡੀ ਆਪਸ਼ਨ ਸੁਣੋਗੇ?
ਸੁਣਾਓ।
ਹੁਣ ਅਸੀਂ 12 ਘੰਟੇ ਡਿਊਟੀ ਦੇ ਕੇ 600 ਲੈ ਕੇ ਚਲੇ ਜਾਣਾ ਵਾ। ਹੁਣ ਇਹ 'ਚ ਸਾਡਾ ਵੀ ਕਸੂਰ ਹੈ। ਅਸੀਂ ਜਿਹੜਾ ਕੰਮ ਕਰਕੇ ਚਲੇ ਗਏ, ਅੱਗੋਂ ਕੰਪਨੀ ਵਾਲੇ ਜਾਣਾ ਕੰਮ ਵਾਲੇ ਜਾਣਾ।
ਹੁਣ ਮੈਂ ਗੱਲ ਕਰਾਂ, ਪਹਿਲੀ ਗੱਲ ਤਾਂ ਯਾਰ ਕੰਪਨੀ ਕਿਹੜੀ, ਤੂੰ ਕੰਪਨੀ ਦੱਸ।
ਕੰਪਨੀ ਤਾਂ ਹੈ ਹੀ ਨਹੀਂ ਭਾਜੀ, ਇਹ ਤਾਂ ਪਤਾ ਹੀ ਹੈ।
ਫੇਰ ਹੁਣ ਸਿੰਪਲ ਜੀ ਗੱਲ ਮੈਂ ਤੁਹਾਡੇ ਨਾਲ ਕਰਦਾ, ਤੁਸੀਂ ਹੈਗੇ ਦਿਹਾੜੀਦਾਰ ਬੰਦੇ, ਜਿਹੜਾ ਵਿਅਕਤੀ ਜਿਹੜਾ ਇੱਥੇ ਦੁਕਾਨ ਖੋਲ ਕੇ ਬੈਠਾ ਹੈ, ਠੀਕ ਹੈ ਕਿ ਨਹੀਂ, ਦੋ ਨੰਬਰ ਦਾ ਜਦੋਂ ਕੋਈ ਕੰਮ ਖੋਲੂਗਾ ਅਕਸਰ ਕਿਤੇ ਨਾ ਕਿਤੇ ਕੁਛ ਨਾ ਕੁਛ ਦਊਗਾ ਫੇਰ ਹੀ ਖੋਲੂਗਾ, ਉਦਾਂ ਤਾਂ ਨਹੀਂ ਚੱਲਦੀਆਂ ਦੁਕਾਨਾਂ।
ਇਹ ਜਿਹੜੇ ਬੰਦੇ ਕੰਮ ਕਰਦੇ। ਹਾਂਜੀ ਹਾਂਜੀ, ਆਓ, ਇਹ ਉਹਨੂੰ ਪਤਾ ਹੋਊਗਾ ਭਾਜੀ, ਜਿਹੜੇ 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 ਕਰਦੇ ਉਹਨਾਂ ਨੂੰ ਪਤਾ ਹੀ ਹੋਊ।
ਦੇਣਾ ਹੀ ਪੈਂਦਾ, ਤੁਸੀਂ ਨਿਆਣੇ ਹੋ, ਰੋਟੀ ਨੂੰ ਚੋਚੀ ਕਹਿੰਦੇ ਹੋ। ਉਹੀ ਕਹਿ ਰਿਹਾ, ਪਤਾ ਤੁਹਾਨੂੰ ਵੀ ਆ। ਮੈਂ ਇਹ ਨਹੀਂ ਪੁੱਛਦਾ ਕਿਹਨੂੰ ਦਿੰਦੇ, ਮੈਂ ਇਹ ਕਹਿੰਦਾ ਹੀ ਨਹੀਂ। ਮੈਂ ਤਾਂ ਸਿੰਪਲ ਗੱਲ ਕਰਦਾ, ਕਿਤੇ ਆਪਾਂ ਜੇ ਕੋਈ ਕੰਮ ਕਰਦੇ ਆ ਤਾਂ ਕੁਛ ਨਾ ਕੁਛ ਤਾਂ ਚੜਾਵਾ ਚੜਾਉਣਾ ਪੈਂਦਾ ਕਿ ਨਹੀਂ ਪੈਂਦਾ?
ਭਾਜੀ, ਨਾਮ ਤਾਂ ਆਉਂਦਾ ਹੀ ਨਹੀਂ। ਹਾਂਜੀ,
ਠੀਕ ਹੈ ਕਿ ਨਹੀਂ? ਹੁਣ ਦੂਜੀ ਗੱਲ ਇਹ, ਜਦੋਂ ਆਪਾਂ ਉਧਰ ਚੜਾਵਾ ਚੜਾਉਂਦੇ ਆ, ਠੀਕ ਹੈ ਕਿ ਨਹੀਂ, ਤੁਹਾਡੀਆਂ ਦੁਕਾਨਾਂ ਤਾਂ ਖੁੱਲਦੀਆਂ, ਤੁਸੀਂ ਆਮ ਲੋਕਾਂ ਨੂੰ ਜਾ ਜਾ ਕੇ ਕਹਿੰਦੇ ਪਏ ਹੋ ਕਿ ਉਹ ਨਾ ਆਣ, ਤੁਸੀਂ ਦੁਕਾਨਾਂ ਕਿਉਂ ਨਹੀਂ ਬੰਦ ਕਰਦੇ ਆਪਣੀਆਂ?
ਭਾਜੀ, ਮੈਂ ਤੁਹਾਨੂੰ ਕਹਿੰਦਾ ਮੈਂ ਹੁਣੇ ਬੰਦ ਕਰਦਾ, ਮੁੜ ਕੇ ਖੋਲੂਗਾ ਵੀ ਨਹੀਂ।
ਦੂਜੀ ਗੱਲ ਇਹ, ਦੂਜੀ ਗੱਲ, ਇੱਕ ਮਿੰਟ, ਦੂਜੀ ਗੱਲ, ਤੁਸੀਂ ਦਿਹਾੜੀਦਾਰ ਬੰਦੇ, ਮੈਨੂੰ ਇੱਕ ਗੱਲ, ਮੈਂ ਤੁਹਾਡੀ ਵੀ ਸੁਣਨ ਲੱਗਾ, ਮੈਂ ਤੁਹਾਡੀ ਵੀ ਸੁਣਨ ਲੱਗਾ, ਮੈਂ ਕਿਹਾ ਮੈਂ ਤੁਹਾਡੀ ਗੱਲ ਵੀ ਸੁਣਨ ਲੱਗਾ।
ਭਾਜੀ, ਮੇਰੀ ਗੱਲ ਭਾਜੀ, ਮੇਰੀ ਗੱਲ ਪੂਰੀ ਹੋ ਗਈ, ਮੇਰੀ ਗੱਲ ਪੂਰੀ ਹੋ ਮੇਰੀ ਗੱਲ ਪੂਰੀ ਤਾਂ ਹੋ ਗਈ।
ਦੂਜੀ ਗੱਲ, ਜਿਹੜਾ ਵੀ ਬੰਦਾ ਦੋ ਨੰਬਰ ਦਾ ਕੰਮ ਕਰਦਾ ਹੈ, ਕਿਤੇ ਨਾ ਕਿਤੇ ਪੈਸੇ ਲੋਕਾਂ ਦੇ ਨਿਕਲਦੇ ਆ ਕਿ ਨਹੀਂ ਨਿਕਲਦੇ? ਕਈਆਂ ਨੂੰ ਰਾਸ ਆ ਜਾਂਦੀ ਕਮਾਈ, ਕਈਆਂ ਨੂੰ ਨਹੀਂ ਆਉਂਦੀ, ਤੇ ਜਿਨ੍ਹਾਂ ਨੂੰ ਨਹੀਂ ਆਉਂਦੀ ਉਹਨਾਂ ਦੇ ਬੱਚਿਆਂ ਨੂੰ ਪੈਂਦੀ ਹੈ,
ਠੀਕ, ਇੱਥੇ ਤਾਂ ਭਾਜੀ, ਇੱਥੇ ਤਾਂ ਜ਼ਿਆਦਾਤਰ ਰਾਸ ਹੀ ਆ ਰਹੀ ਹੈ। ਜੇ ਨਹੀਂ ਭਾਜੀ, ਉਹਨਾਂ ਦੇ ਜਾਂਦੀ ਹੈ।
ਜਿਨ੍ਹਾਂ ਨੂੰ ਨਹੀਂ ਆਉਂਦੀ ਉਹਨਾਂ ਦੇ ਬੱਚਿਆਂ ਨੂੰ ਪੈ ਜਾਂਦੀ ਹੈ। ਤੇ ਕੀ ਲੱਗਦਾ ਕਿ ਜੀ ਸਹੀ ਹੈ ਫਿਰ ਇਹ?
ਭਾਜੀ, ਮੇਰੇ ਖਿਆਲ ਦੇ ਵਿੱਚ ਜਲੰਧਰ 'ਤੇ ਕੰਮ ਹੋਣਾ ਹੀ ਨਹੀਂ ਚਾਹੀਦਾ, ਪਰ ਸਾਡੀ ਮਜਬੂਰੀ ਹੈ, ਕਰਨੀ ਆ। ਅਸੀਂ ਕਿਤੇ ਫਸੇ ਆ, ਸਾਨੂੰ ਕਰਨਾ ਹੀ ਪੈਣਾ।
ਤੇ ਜਿਹੜਾ ਪ੍ਰਸ਼ਾਸਨ ਪੈਸੇ ਲੈ ਰਿਹਾ ਉਹ ਥੋੜੀ ਨਾ ਫਸਿਆ।
ਭਾਜੀ, ਉਹਨੂੰ ਕਹਿ ਕੇ ਬੰਦ ਕਰਾਓ। ਤੁਸੀਂ ਪ੍ਰਸ਼ਾਸਨ ਨੂੰ ਕਹੋ ਇਹਨੂੰ ਬੰਦ ਕਰਾਓ, ਖੋਲਦੇ ਹੀ ਕਿਉਂ? ਕੋਰਟ ਨੂੰ ਕਹੋ ਵੀ ਭਾਜੀ, ਕੋਰਟ ਨੂੰ ਕਹਿ ਕੇ ਤੁਸੀਂ ਜਲੰਧਰ 'ਚ ਲਾਟਰੀ ਬੈਨ ਕਿਉਂ ਨਹੀਂ ਕਰਵਾਉਂਦੇ?
ਜਦੋਂ ਤੁਸੀਂ ਪ੍ਰਸ਼ਾਸਨ ਦੇ ਜੇਬ 'ਚ ਨੋਟ ਪਾ ਦੋਗੇ, ਕਿੱਥੋਂ ਉਹਨਾਂ ਨੇ ਆਉਣ ਦੇਣਾ? ਬੰਦ ਹੀ ਹੈ ਇਹ, ਤੁਹਾਡੀ ਆਪਣੀਆਂ ਚੱਲਦੀਆਂ ਪਈਆਂ।
ਬੈਨ ਕਰਵਾਓ ਨਾ ਭਾਜੀ, ਇਹ ਖੋਲਦੇ ਭਾਜੀ, ਸਰਕਾਰੀ ਤਾਂ ਹੈ ਹੀ ਨਹੀਂ।
ਸਰਕਾਰੀ ਲਾਟਰੀ ਕਿੱਥੇ ਆ ਮੈਨੂੰ ਦੱਸੋ, ਤੁਸੀਂ ਪੁਸ਼ਟੀ ਕਰਦੇ। ਇੱਕ ਮਿੰਟ, ਹੁਣੇ ਸਾਰੇ ਕੈਮਰੇ ਬੰਦ ਕਰੂੰਗਾ, ਤੁਸੀਂ ਪੁਸ਼ਟੀ ਕਰਦੇ ਹੋ ਸਰਕਾਰੀ ਲਾਟਰੀ ਆ ਇਹ?
ਅਸੀਂ ਆਪ ਕਹਿੰਦੇ ਭਾਜੀ, ਮੈਂ ਆਪਣੇ ਮੂੰਹੋਂ ਕਹਿੰਦਾ ਕਿ ਸਰਕਾਰੀ ਤਾਂ ਹੈ ਹੀ ਨਹੀਂ, ਤੇ ਜਲੰਧਰ 'ਤੇ ਕੰਮ ਚੱਲਦਾ ਕਿਉਂ?
ਫੇਰ ਸਰਕਾਰੀ ਲਾਟਰੀ ਜਿਹੜੇ ਬੰਪਰ ਚੱਲਦੇ ਬਸ ਉੱਥੇ ਤੱਕ ਸੀਗੀ, ਉਸ ਤੋਂ ਬਾਅਦ ਕੰਪਿਊਟਰ ਚੱਲਦੇ ਸੀ, ਉਹ ਵੀ ਚਲੋ ਚੱਲਦੀ।
ਕਿਉਂ ਚੱਲਦਾ ਭਾਜੀ? ਇਹਨੂੰ ਬੰਦ ਕਿਉਂ ਨਹੀਂ ਕਰਾਉਂਦੀ ਸਰਕਾਰ?
ਤੁਸੀਂ ਬੰਦ ਕਰੋ, ਸ਼ੁਰੂਆਤ ਕਰੋ।
ਭਾਜੀ, ਮੈਂ ਹੁਣੇ ਬੰਦ ਕਰੂੰਗਾ, ਮੁੜ ਕੇ ਦੁਕਾਨ ਨਹੀਂ ਖੁੱਲੂਗੀ ਕਦੀ ਇਹ ਵਾਲੀ। ਪਰ ਇਹ ਹੈ ਕਿ ਸਾਡੀ ਵੀ ਬੰਦ ਕਰਵਾਓ।
ਬਸ ਠੀਕ ਆ, ਫਿਰ ਸ਼ੁਰੂਆਤ ਭਾਜੀ ਤੁਹਾਡੇ ਤੋਂ ਸ਼ੁਰੂਆਤ ਹੋਣੀ ਨਾ, ਤੇ ਫਿਰ ਖੋਲੀਓ ਨਾ ਘੱਟੋ ਘੱਟ ਮਹੀਨਾ।
ਮੈਂ ਹੁਣੇ ਬੰਦ ਕਰਦਾ ਭਾਜੀ, ਖੋਲੂਗਾ ਨਹੀਂ। ਮੈਂ ਕਿਹਾ ਮਹੀਨਾ, ਮੈਂ ਸਾਲ ਨਹੀਂ ਖੋਲੂੰਗਾ ਭਾਜੀ, ਤੁਸੀਂ ਮਾਰਕੀਟ ਬੰਦ ਕਰੋ।
ਚਲੋ ਦੇਖ ਲੈਂਦੇ ਆ, 2 ਦਿਨ ਬਾਅਦ ਦੁਬਾਰਾ ਆ ਗਿਆ। ਭਾਜੀ ਤੁਸੀਂ ਸ਼ੁਰੂਆਤ ਕਰੋ ਨਾ, ਅੱਗੇ ਤੁਹਾਨੂੰ ਦੇਖ ਕੇ ਆਪੇ ਕਰਨਗੇ। ਇਹ ਤਾਂ ਉਹ ਚੀਜ਼ ਹੋ ਗਈ ਭਾਜੀ ਉਹਨੇ ਕਤਲ ਕੀਤਾ ਫਿਰ ਕੀ ਹੋਇਆ ਜੇ ਮੈਂ ਵੀ ਕਰਦਾ ਤੇ,
ਭਾਜੀ, ਭਾਜੀ, ਮਜਬੂਰੀ ਹੈ ਸਾਡੀ, ਸਾਨੂੰ ਕਰਨਾ ਪੈਣਾ। ਮੈਂ ਵੀ ਕਿਤੇ ਫਸਿਆ, ਮੇਰੀ ਮਜਬੂਰੀ, ਮੈਂ ਕਰ ਰਿਹਾ।
ਮਤਲਬ ਕਰਨਾ ਹੀ ਕਰਨਾ ਹੈ।
ਪਰ ਮੈਂ ਕਹਿੰਦਾ ਵਾਂ, ਮੈਂ ਜੇ ਬੰਦ ਕਰਕੇ ਚਲਾ ਗਿਆ ਦੁਕਾਨ ਨਹੀਂ ਖੋਲੂਗਾ।
ਪਰ ਇੱਕ ਗੱਲ ਮੈਨੂੰ ਸਹੀ ਦੱਸਿਓ, ਜਿੱਦਾਂ ਆਪਾਂ ਕਹਿੰਦੇ ਕਿ ਆਪਾਂ 100 ਰੁਪਇਆ 150 ਰੁਪਇਆ ਆਪਾਂ ਦਿੰਦੇ ਆ ਜਦੋਂ ਕੋਈ ਜਿੱਤ ਜਾਂਦਾ ਆ, 11 ਲੈ, ਹੁਣ ਮੈਨੂੰ ਜਿਹੜਾ ਆਪ 11 ਮੰਗਣ ਡਿਆ ਉਹ ਕੀ 100 ਦਊਗਾ ਯਾਰ?
ਭਾਜੀ, 11 ਲੈ ਕੇ 100 ਦਿੰਦੇ ਦਿੰਦੇ ਅਗਲੇ ਜਿਨ੍ਹਾਂ ਨੇ ਲੈ ਕੇ ਦੇਣੇ। ਭਾਜੀ, ਕੋਈ ਵੀ ਕਰ ਸਕਦਾ, ਜਿਹਦੀ ਜੇਬ 'ਚ ਚਾਰ ਪੈਸੇ ਉਹ ਕਰ ਲਵੇ। ਜੇ ਸਰਕਾਰ ਇੱਥੇ ਪੰਜਾਬ ਪੁਲਿਸ ਪ੍ਰਸ਼ਾਸਨ ਇਹਨੂੰ ਇਜਾਜ਼ਤ ਦਿੰਦੀ ਆ, ਅਗਲੀ ਕਰਵਾਉਂਦੀ ਪਈ ਆ, ਤੇ ਅਗਲੇ ਕਰੀ ਜਾਣਗੇ।
ਮਤਲਬ ਕਿਤੇ ਨਾ ਕਿਤੇ ਕੋਈ ਚੱਲਦਾ ਹੀ ਪਿਆ, ਕੱਚਮੱਚ ਹੈਗਾ ਕੁਛ।
ਕੋਈ ਨਾ ਕੋਈ ਕੋਈ ਨਾ ਕੋਈ ਕੁਛ ਨਾ ਕੁਛ ਕਰੀ ਜਾਂਦਾ।
ਸੋ ਹੁਣ ਕਾਪੀ ਦਿਖਾਉਂਦੇ ਆ ਕਿ ਜਿਹੜਾ ਬੰਦਾ ਕਹਿ ਰਿਹਾ ਕਿ ਸਿਰਫ 7-800 ਰੁਪਏ ਮੇਰੀ ਜੇਬ ਦੇ ਵਿੱਚ ਆ, ਤੁਹਾਨੂੰ ਰੋਜ਼ ਦਾ ਕੰਮ ਦਿਖਾਉਂਦੇ ਕਿੰਨਾ ਪੇਜ ਅੱਗੇ ਤੁਹਾਨੂੰ ਪਲਟਾ ਕੇ ਨਾਲੋਂ ਨਾਲ ਦਿਖਾ ਰਹੇ ਆ ਤਸਵੀਰਾਂ।
ਦੇਖੋ ਕਿੰਨਾ ਕਿੰਨਾ ਕੰਮ ਦੇ, ਕਿੰਨਾ ਕੁ ਕੰਮ ਆ, ਦੇਖੋ ਭਾਜੀ ਕੀ ਹੈਗਾ ਇਹਦੇ ਚ।
ਯਾਰ ਜੇ ਹੈ ਹੀ ਕੁਛ ਨਹੀਂ, ਛੱਡ ਦੇ ਫਿਰ।
ਭਾਜੀ, ਮੈਂ ਲੱਗਾ ਛੱਡਣ, ਤੁਸੀਂ ਮੈਨੂੰ ਕਹੋ ਹੁਣੇ ਛੱਡ ਦੇਣਾ।
ਮੈਂ ਤਾਂ ਕਹੀ ਜਾਂਦਾ ਛੱਡ ਦੇ, ਕੱਲ ਫੇਰ ਤੂੰ ਦੇਖੇ ਜਾਣਾ ਮੈਨੂੰ।
ਮੈਂ ਛੱਡ ਦੇਣਾ, ਹੁਣੇ ਛੱਡ ਦੇਣਾ। ਮੈਂ ਕਿਹਾ ਭਾਜੀ, ਮੈਂ ਤੁਹਾਨੂੰ ਆਪਣਾ ਨੰਬਰ ਦੇ ਜਾਓ।
ਇੱਕ ਤੁਸੀਂ ਭਾਜੀ ਵਾਲ ਰੱਖੇ ਰਿਤਿਕ ਰੋਸ਼ਨ ਹੋ ਕੇ ਕਹਿਣਾ।
ਭਾਜੀ, ਆਪਣਾ ਨੰਬਰ ਦੇ ਜਾਓ, ਮੈਂ ਤੁਹਾਨੂੰ ਆਪ ਬੁਲਾ ਲੈਣਾ ਜਿੱਥੇ ਤੁਸੀਂ ਹੋਗੇ।
ਸੋ ਇਹ ਤਸਵੀਰਾਂ ਨੇ,
ਜਿੱਥੇ ਮਾਰਕੀਟ 'ਚ ਬਾਕੀ ਕੰਮ ਨਹੀਂ ਖੁੱਲਣਾ।
ਚਾਹੀਦਾ ਕਿਤੇ।
ਇਹ ਯਾਰ ਮੈਨੂੰ ਕਮਿਸ਼ਨਰ ਬਣਾ ਦਿਓ ਭਰਾਵਾ, ਮੈਂ ਜਾਂ ਮੈਨੂੰ ਆਪਣੇ ਇਲਾਕੇ ਦਾ ਕੋਈ ਵਧੀਆ ਜਿਹਾ ਮੈਨੂੰ ਪੋਸਟ ਦੇਖ, ਮੈਂ ਕਿੱਦਾਂ ਪਰਚੇ ਦਰਜ ਕਰਦਾ ਸਾਰਿਆਂ
ਦੇ। ਪਹੁੰਚ ਜਾਂਦੇ ਤੁਸੀਂ, ਕਮਿਸ਼ਨਰ ਹੀ ਆ ਇਸ ਟਾਈਮ।
ਨਹੀਂ ਨਹੀਂ ਭਰਾਵਾ, ਅਸੀਂ ਕਿੱਥੇ ਕਮਿਸ਼ਨਰ, ਕਮਿਸ਼ਨਰ ਕਿੱਥੇ, ਅਸੀਂ ਗਰਮੀ 'ਚ ਘੁੰਮਣ ਡਏ, ਅਫਸਰ ਕਿੱਥੇ ਏਸੀ, ਅਸੀਂ ਕਿੱਥੇ ਭਰਾ ਉਹਨਾਂ ਦੇ ਸਾਹਮਣੇ ਕੁਝ।
ਅਸੀਂ ਤੁਹਾਨੂੰ ਕਹਿੰਦੇ ਬੰਦ ਕਰਾਓ ਭਾਈ, ਬੈਨ ਕਰਾਓ ਜਲੰਧਰ।
ਚਲੋ ਸ਼ੁਰੂਆਤ ਤੁਹਾਡੇ ਤੋਂ ਹੀ ਕਰਦੇ ਸੀ, ਕਰ ਦੋ ਸ਼ਟਰ ਥੱਲੇ ਅੱਜ। ਤੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਆ, ਚਾਰਟ ਲੱਗੇ ਹੋਏ ਆ। ਇੱਕ ਬੰਨੇ ਦੱਸਿਆ ਜਾਂਦਾ ਕਿ ਪੰਜਾਬ ਤੇ ਨੇਪਾਲ ਦੀ ਬਣਦੀ ਨਹੀਂ, ਪਰ ਪੰਜਾਬ ਦੇ ਵਿੱਚ ਨੇਪਾਲ ਦੀ ਲਾਟਰੀਆਂ ਜ਼ਰੂਰ ਚੱਲਦੀਆਂ ਵਾ।
ਭਾਜੀ, ਮੈਂ ਤਾਂ ਕਹਿੰਦਾ ਜਲੰਧਰ 'ਚ ਬੈਨ ਕਰਵਾਓ ਲਾਟਰੀ ਨੂੰ, ਜਿਹੜਾ ਸੱਟਾ ਬੈਨ ਕਰਵਾਓ।
ਕਰ ਦੋ ਫਿਰ ਅੱਜ ਬੰਦ, ਚੱਕ ਦੋ ਫੱਟੇ, ਆ ਜਾਓ ਫਿਰ।
ਇੱਕ ਮਿੰਟ ਭਾਜੀ, ਹੁਣ ਤੁਹਾਡਾ ਹੋ ਗਿਆ ਕੰਮ ਭਾਜੀ, ਪਲੀਜ਼।
ਇਹ ਚੱਲਦਾ ਕਿਹੜਾ ਭਾਜੀ?
ਇਹ ਚੱਲਦਾ, ਇਹਨੂੰ ਬੰਦ ਕਰੋ ਹੁਣ ਭਾਜੀ।
ਕੀ ਲੋੜ ਆ, ਬੰਦ ਤਾਂ ਕਰੋ ਦੁਕਾਨ ਤੁਸੀਂ ਹੁਣੇ ਬੰਦ।
ਮੈਂ ਭਾਜੀ ਤੁਹਾਡੇ ਸਾਹਮਣੇ ਬੰਦ ਕਰਕੇ ਇਹ ਸਿਸਟਮ ਹੈ ਕਿ ਬਾਕੀ ਵੀ ਸਾਰਾ ਕੁਝ ਬੰਦ ਕਰੋ।
ਭਾਵੇਂ ਪਹਿਲੇ ਬੰਦ ਕਰੋ, ਫਿਰ ਉਸ ਤੋਂ ਬਾਅਦ। ਦੱਸੋ, ਸਾਡੇ ਨਾਲ ਚੱਲੋ ਯਾਰ ਭਾਜੀ, ਨਾਲ ਤਾਂ
ਕਹਿੰਦੇ ਆ ਭਾਜੀ, ਜਲੰਧਰ 'ਚ ਲਾਟਰੀ ਖੁੱਲੇ ਹੀ ਨਾ।
ਭਾਜੀ, ਨਾਲ ਤਾਂ ਚੱਲੋ ਮੇਰੇ ਨਾਲ। ਇੱਥੇ ਸਾਰੇ, ਅੱਛਾ, ਆਹ ਮਾਰਕੀਟ ਦੇ ਕੁਝ ਵਿਅਕਤੀ ਵੀ ਇੱਥੇ ਮੌਜੂਦ ਆ, ਇਹਨਾਂ ਨਾਲ ਗੱਲਬਾਤ ਕਰਦੇ। ਭਾਜੀ, ਇੱਕ ਗੱਲ ਸੁਣਿਓ ਮੇਰਾ ਵੀਰ, ਇੱਥੇ ਇਦਾਂ ਕਾਹਤੋਂ ਹੁੰਦਾ ਹੈ ਭਾਜੀ ਕਿ ਲੋਕੀ ਕਹਿੰਦੇ ਸਾਨੂੰ ਮੋਢਾ ਚਾਹੀਦਾ ਬੰਦੂਕ ਚਲਾਉਣ ਲਈ, ਆਪ ਕਿਉਂ ਨਹੀਂ ਚਲਾਉਂਦੇ?
ਇਹ ਇਹਨਾਂ ਦੀ ਮਰਜ਼ੀ ਹੈ ਭਾਜੀ।
ਆ ਮੈਨੂੰ ਕਹਿੰਦੇ ਤੂੰ ਕਰਾ, ਮੈਂ ਕਿਹਾ ਯਾਰ ਮੈਂ ਅਫਸਰ ਥੋੜੀ ਲੱਗਾ ਆ, ਜਿੰਨਾ ਕੁ ਮੇਰਾ ਕੰਮ ਹੈ ਮੈਂ ਕਰੀ ਜਾਂਦਾ।
ਨਹੀਂ, ਬੰਦ ਹੋਣੀਆਂ ਚਾਹੀਦੀਆਂ ਭਾਜੀ ਦੁਕਾਨਾਂ ਸਾਰੀਆਂ ਜੀ।
ਹੋਣੀਆਂ ਚਾਹੀਦੀਆਂ ਕਿ ਨਹੀਂ ਭਾਜੀ?
ਹੋਣੀਆਂ ਚਾਹੀਦੀਆਂ ਜੀ।
ਗਲਤ ਆ ਕਿ ਨਹੀਂ?
ਗਲਤ ਆ, ਗਲਤ ਆ ਜੀ।
ਚਲੋ, ਸੋ ਹੁਣ ਤੁਹਾਨੂੰ ਦਿਖਾਉਂਦੇ 2 ਨੰਬਰ ਦੇ ਪੈਸੇ ਜਿਹੜੇ ਮਿੰਟੋ ਮਿੰਟ ਇਕੱਠੇ ਹੋ ਰਹੇ ਆ ਫਟਾਫਟ। ਇਹ ਨਹੀਂ, ਪਿਛਲੀ ਜੇਬ ਵਾਲੇ ਦੇਖਣੇ ਮੈਂ।
ਉਹ ਲੋਕਾਂ ਦਾ ਮਾਲ ਲੋਕਾਂ ਨੂੰ ਦੇ ਕੇ ਜਾਣਾ ਭਾਜੀ, ਬਦਨਾਮੀ ਨਹੀਂ ਕਰਾਉਣੀ ਇਸ ਨੂੰ।
ਪਿਛਲੀ ਜੇਬ ਵਾਲਾ ਮਾਲ ਦਿਖਾਓ, ਇਹ ਸਾਨੂੰ ਪਤਾ ਘੱਟ ਵੱਧ ਹੀ ਹੈ।
ਇਹ ਆਪਾਂ ਲੋਕਾਂ ਦੇ ਪੈਸੇ ਲੋਕਾਂ ਨੂੰ ਦੇ ਕੇ ਜਾਣੇ ਆ, ਕਿਉਂਕਿ ਕੱਲ ਨੂੰ ਅਸੀਂ ਇੱਥੇ ਲੰਘਣਾ ਟੱਪਣਾ ਹੁੰਦਾ, ਲੋਕਾਂ ਨੇ ਸਾਡੇ ਗਲ ਪੈਣਾ। ਅਸੀਂ ਤਾਂ ਉਹਨਾਂ ਕੰਪਨੀ ਵਾਲੇ ਕੋਲ ਲੈ ਕੇ ਦੇ ਦਿੱਤੇ ਜਿਨ੍ਹਾਂ ਕੋਲ
ਕਿਹੜੀ ਕੰਪਨੀ ਭਰਾ, ਮੈਨੂੰ ਕੰਪਨੀ ਦਾ ਨਾਮ ਦੱਸ।
ਜਿਨ੍ਹਾਂ ਦੇ ਕੰਮ ਆਏ ਤਾਂ ਉਹਨਾਂ ਕੋਲ ਲੈ ਕੇ।
ਕੰਪਨੀ ਦਾ ਨਾਮ ਦੱਸ ਭਾਜੀ, ਕਿਹੜੀ ਕੰਪਨੀ ਜਿਹਨੇ ਆਹ ਲਾਟਰੀ ਚਲਾਈ 2 ਨੰਬਰ ਦੀ, ਮੈਨੂੰ ਕੰਪਨੀ ਦਾ ਨਾਮ ਦੱਸ।
ਮੈਂ ਤਾਂ ਕਹਿੰਦਾ ਤੁਸੀਂ ਬੈਨ ਕਰਾਓ, ਜਲੰਧਰ 'ਚ ਬੈਨ ਕਰਾਓ ਇਹਨੂੰ।
ਚਲੋ ਕਰੋ ਫਿਰ, ਬੰਦ ਕਰ ਲਓ।
ਚਲੋ।
ਆ ਜਾਓ।
ਮੈਂ
ਹੋਰ ਠੀਕ ਹੈ ਭਾਜੀ?
ਬਹੁਤ ਵਧੀਆ ਮੇਰੇ ਵੀਰ, ਤੁਸੀਂ ਸੁਣਾਓ। ਸੋ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਲੰਧਰ ਸ਼ਹਿਰ ਦੇ ਵਿੱਚ ਲਾਟਰੀ ਦੀਆਂ ਦੁਕਾਨਾਂ ਜਿਹੜੀਆਂ ਧੜੱਲੇ ਦੇ ਨਾਲ ਖੁੱਲਦੀਆਂ ਪਈਆਂ। ਹੈਰਾਨਗੀ ਵਾਲੀ ਗੱਲ ਹੈ ਕਿ ਕੋਡ ਆਫ ਕੰਡਕਟ ਦੇ ਵਿੱਚ ਇੱਕ ਪੁਲਿਸ ਪ੍ਰਸ਼ਾਸਨ ਦਾ ਕਹਿਣਾ ਇਹ ਸੀਗਾ ਕਿ ਉਦੋਂ ਅਸੀਂ ਦੱਸਿਆ ਕਿ ਕਈ ਵਾਰੀ ਕੀ ਹੁੰਦਾ ਹੈ ਕਿ ਪੋਲੀਟੀਕਲ ਜਿਹੜੀ ਪਾਵਰ ਹੈ ਉਹ ਆ ਜਾਂਦੀ ਹੈ, ਪੋਲੀਟੀਸ਼ੀਅਨ ਦਾ ਦਬਾਅ ਆ ਜਾਂਦਾ ਹੈ, ਇਸ ਕਰਕੇ। ਪਰ ਹੁਣ ਹੈਰਾਨਗੀ ਵਾਲੀ ਗੱਲ ਹੈ ਕਿ ਜਦੋਂ ਕੋਡ ਆਫ ਕੰਡਕਟ ਲੱਗਾ, ਉਸ ਦੇ ਬਾਵਜੂਦ ਵੀ ਜਿਹੜਾ ਦੇਖ ਸਕਦੇ ਹੋ ਕਿ ਸ਼ਹਿਰ ਦੇ ਵਿੱਚ ਕਿਸ ਤਰ੍ਹਾਂ ਲਾਟਰੀ ਦੁਕਾਨਾਂ ਖੁੱਲੀਆਂ। ਉੱਥੇ ਤੁਹਾਨੂੰ ਤਸਵੀਰਾਂ ਦਿਖਾਉਂਦੇ ਆ ਜਿੱਥੇ ਨਾਕਾ ਵੀ ਕੋਲ ਲੱਗਦਾ ਹੈ। ਸੋ ਇਹ ਨਹੀਂ ਸਮਝ ਆਉਂਦੀ ਕਿ ਜਿਹੜਾ ਹੁਣ ਨਾਕਾ ਹੈ ਉਹ ਲੋਕਾਂ ਦੀ ਪ੍ਰੋਟੈਕਸ਼ਨ ਵਾਸਤੇ ਲੱਗਾ ਹੈ ਕਿ ਇਹਨਾਂ ਦੀ ਪ੍ਰੋਟੈਕਸ਼ਨ ਵਾਸਤੇ ਲੱਗਾ। ਸੋ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਕਹਿਣੀਆਂ ਲਾਜ਼ਮੀ ਹੈ ਕਿ ਜਿਹੜਾ ਚੋਰ ਹੈ ਉਹ ਚੁਸਤ ਹੈ ਤੇ ਜਿਹੜਾ ਪ੍ਰਸ਼ਾਸਨ ਹੈ ਉਹ ਅੱਜ ਵੀ ਸੁਸਤ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲਾਟਰੀ ਦੀਆਂ ਦੁਕਾਨਾਂ ਦੀਆਂ। ਕੈਸ਼ ਜਿਹੜਾ ਆ ਪਤਾ ਨਹੀਂ ਕਿਹੜੇ ਕਿਹੜੇ ਕੋਨਿਆਂ ਤੋਂ ਕੱਢ ਕੇ ਜਿਹੜਾ ਇਕੱਠਾ ਹੋ ਰਿਹਾ। ਕਿੱਦਾਂ ਭਾਜੀ, ਫਿਰ ਬੰਦ ਕਰਨ ਲੱਗੇ?
ਹੈਂ? ਮੇਰਾ ਨੰਬਰ ਕੀ ਕਰਨਾ ਭਾਜੀ, ਪ੍ਰਸ਼ਾਸਨ ਦੇ ਨੰਬਰ
ਅੱਜ ਤੋਂ ਬਾਅਦ ਜਿੱਥੇ ਦੁਕਾਨ ਖੁੱਲੇਗੀ ਨਾ, ਤੁਹਾਨੂੰ ਮੇਰਾ ਫੋਨ ਆਏਗਾ, ਤੁਸੀਂ ਉੱਥੇ ਪਹੁੰਚਣਾ ਹੋ।
ਪੱਕਾ?
ਭਾਜੀ, ਹੁਣ ਫਿਰ ਜੇ ਅਸੀਂ ਤਾਂ
ਨਹੀਂ, ਇੱਕ ਮੈਨੂੰ ਗੱਲ ਦਾ ਜਵਾਬ ਦਿਓ ਭਾਜੀ। ਚਲੋ ਤੁਹਾਡਾ ਪਿਆਰ ਆ, ਤੁਸੀਂ ਮੈਨੂੰ ਇੰਨੀ ਚੀਜ਼ ਕਹੀ, ਆਪਣਾ ਸਮਝ ਕੇ ਕਹੀ ਹੈ, ਪਰ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਭਾਜੀ, ਇੱਕ ਮਿੰਟ। ਤੁਹਾਡਾ ਪਿਆਰ ਆ, ਤੁਸੀਂ ਮੈਨੂੰ ਇੰਨੀ ਗੱਲ ਕਹੀ, ਪਰ ਕਿਤੇ ਤੁਹਾਨੂੰ ਇਹ ਨਹੀਂ ਲੱਗਦਾ ਕਿ ਹਰ ਕੋਈ ਬੰਦਾ ਇਹ ਕਹਿੰਦਾ ਕਿ ਮੀਡੀਆ ਨੂੰ ਫੋਨ ਕਰ ਦੱਸਾਂਗੇ, ਪੁਲਿਸ ਨੂੰ ਕਿਉਂ ਨਹੀਂ ਫੋਨ ਕਰਦੇ? ਕੰਮ ਤਾਂ ਉਹਨਾਂ ਦਾ।
ਜੀ, ਉਹਨਾਂ ਦੇ ਕਰਾਉਣਾ ਹੀ ਕੋਈ ਨਹੀਂ, ਉਹਨਾਂ ਨੇ ਕਿੱਥੋਂ ਬੰਦ ਕਰਾ ਦੇਣਾ? ਜੇ ਤੁਸੀਂ ਆਪ ਕਹਿੰਦੇ ਕਿ ਪ੍ਰਸ਼ਾਸਨ ਨੂੰ ਪੈਸੇ ਜਾਂਦੇ ਆ, ਤੇ ਉਹ ਕਿੱਦਾਂ ਬੰਦ ਕਰਾ ਦੇਣਗੇ?
ਮਤਲਬ ਉਹੀ ਚਲਾ ਰਹੇ ਆ।
ਇਹ ਨਹੀਂ ਕਹਿ ਸਕਦੇ ਕੁਝ, ਤੁਸੀਂ ਕਹਿੰਦੇ।
ਤੁਸੀਂ ਦੁਕਾਨ ਕਿਹਦੇ ਦਮ ਤੇ ਖੋਲੀ?
ਅਸੀਂ ਭਾਈ ਪ੍ਰਿੰਸ ਦੇ ਨਾਮ ਤੇ ਖੋਲੀ। ਭਾਈ ਪ੍ਰਿੰਸ ਨਾਮ ਬੰਦਾ ਜਿਹਨੇ ਸਾਨੂੰ ਕੰਮ ਦਿੱਤਾ ਭਾਈ।
ਕੰਪਨੀ ਕਿਹੜੀ ਹੈ?
ਕੰਪਨੀ ਦਾ ਨਹੀਂ।
ਕੰਪਨੀ ਹੈ, ਕੰਪਨੀ ਪਤਾ ਕਰ ਰਹੀ ਮੈਂ, ਕੰਪਨੀ। ਮੈਂ ਕਿਹਾ ਭਾਈ ਕੰਪਨੀ ਪਤਾ ਕਰ ਰਹੀ ਮੈਂ, ਇਹ ਵਾਲੀ ਕਿਹੜੀ ਹੈ ਜਿਹੜੀ ਦੜੇ ਸੱਟੇ ਕੰਮ ਚਲਾਉਂਦੀ ਹੈ। ਸੋ ਤਸਵੀਰਾਂ ਤੁਹਾਨੂੰ ਚੌਂਕ ਦੀਆਂ ਦਿਖਾਉਂਦੇ ਹਾਂ, ਕੁਛ ਹੀ ਕਦਮਾਂ ਦੀ ਦੂਰੀ ਤੇ ਜਿਹੜਾ ਥਾਣੇ ਦਾ ਜਿਹੜਾ ਨਾਕਾ ਲੱਗਦਾ, ਪਰ ਹੈਰਾਨਗੀ ਵਾਲੀ ਗੱਲ ਹੈ ਕਿ ਨਾ ਤਾਂ ਲੋਕਾਂ ਨੂੰ ਪ੍ਰੋਟੈਕਸ਼ਨ ਦੇਣ ਲਈ ਅੱਗੇ ਆਉਂਦੇ ਆ, ਬਲਕਿ ਜਿਹੜੇ ਇੱਥੇ ਦੜੇ ਸੱਟੇ ਦੁਕਾਨਾਂ ਚੱਲਦੀਆਂ ਵਾ, ਉਹਨਾਂ ਦੀ ਲੱਗਦਾ ਦੇਖਭਾਲ ਕਰਦੇ ਆ। ਸ਼ਾਇਦ ਇਸੇ ਕਰਕੇ ਕਿ ਬਿਲਕੁਲ ਮੋੜ ਤੇ ਜਿਹੜੀ ਦੁਕਾਨ ਆ, ਉਹਨਾਂ ਨੂੰ ਇਹ ਵੀ ਜਿਹੜੀ ਆ ਨਜ਼ਰ ਨਹੀਂ ਆਉਂਦੀ। ਸੋ ਇਹ ਨੇ ਤਸਵੀਰਾਂ ਜਲੰਧਰ ਸ਼ਹਿਰ ਦੀ। ਇਸ ਟਾਈਮ ਅਸੀਂ ਰੇਰੂ ਚੁੰਗੀ ਦੇ ਵਿੱਚ ਮੌਜੂਦ ਆ। ਤੁਹਾਨੂੰ ਦੱਸ ਦਈਏ ਕਿ ਜਿਹੜੀ ਰੋਡ ਤੇ ਮੈਂ ਤੁਰ ਕੇ ਆ ਰਿਹਾ, ਬਿਲਕੁਲ ਜੇ ਪਿੱਛੇ ਦੀ ਸਾਈਡ ਦੀ ਗੱਲ ਕਰੀਏ ਤੇ ਧੋਗੜੀ ਰੋਡ ਜਾਂਦੀ ਆ। ਇਹ ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਪੁਆਇੰਟ ਇਹਨਾਂ ਨੇ ਆਪਣਾ ਬਣਾਇਆ ਹੋਇਆ, ਪ੍ਰਸ਼ਾਸਨ ਜਿਹੜਾ ਇੱਥੇ ਨਾਕਾ ਲਗਾਉਂਦਾ ਹੈ। ਦੇਖ ਸਕਦੇ ਹੋ ਬੈਰੀਕੇਡਸ ਵੀ ਸਾਰੇ ਲੱਗੇ ਹੋਏ ਆ ਤੇ ਪੁਲਿਸ ਦੀ ਇੱਕ ਚੌਂਕੀ ਵੀ ਬਣੀ ਪਈ ਹੈ ਛੋਟੀ ਜਿਹੀ, ਜਿੱਥੇ ਪੁਲਿਸ ਸਟੇਸ਼ਨ ਜਿਹੜੇ ਪੁਲਿਸ ਮੁਲਾਜ਼ਮ ਆ ਉਹ ਆ ਕੇ ਇੱਥੇ ਰੁਕਦੇ ਨੇ ਤਾਂ ਕਿ ਕਿਸੇ ਤਰ੍ਹਾਂ ਦੀ ਕੋਈ ਹੈਪਨਿੰਗ ਨਾ ਹੋਵੇ। ਉੱਥੇ ਕੈਮਰੇ ਵੀ ਤੁਹਾਨੂੰ ਦਿਖਾਉਂਦੇ ਆ ਕਿ ਉੱਪਰ ਲੱਗੇ ਹੋਏ ਆ, ਪਰ ਜਿਹੜਾ ਦੂਜਾ ਕੈਮਰਾ ਉਹ ਥੱਲੇ ਡਿੱਗਾ ਹੋਇਆ। ਸੋ ਹੈਰਾਨਗੀ ਵਾਲੀ ਗੱਲ ਹੈ, ਹੁਣ ਕਿੰਨੀ ਕੁ ਜਿਹੜੀ ਮੀਡੀਆ ਹੈ ਜਾ ਜਾ ਕੇ ਖਬਰਾਂ ਕਰੀ ਜਾਏਗੀ, ਆਪਣੀ ਦੁਸ਼ਮਣੀਆਂ ਪਾਈ ਜਾਏਗੀ, ਪਰ ਜਿਨ੍ਹਾਂ ਨੇ ਸਰਕਾਰੀ ਵਰਦੀਆਂ ਪਾਈਆਂ ਹੋਈਆਂ ਉਹ ਬਿਲਕੁਲ ਵੀ ਜਿਹੜੀ ਹੈ, ਜੇ ਸਰਕਾਰੀ ਵਰਦੀਆਂ ਦੀ ਗੱਲ ਕਰੀਏ, ਜਿਨ੍ਹਾਂ ਨੇ ਸਰਕਾਰੀ ਵਰਦੀਆਂ ਪਾਈਆਂ, ਉਹ ਬਿਲਕੁਲ ਵੀ ਆਪਣਾ ਕੰਮ ਨਹੀਂ ਕਰ ਰਹੇ। ਜੇ ਅਸੀਂ ਕੁਝ ਕਹੀਏ ਤੇ ਉਸ ਤੋਂ ਬਾਅਦ ਸਾਡੇ ਨਾਲ ਗੁੱਸਾ ਕੱਢਦੇ ਆ ਕਿ ਮੀਡੀਆ ਪਹੁੰਚ ਜਾਂਦੀ, ਗੁਰਦੀਪ ਪਹੁੰਚ ਜਾਂਦਾ ਹਰ ਜਗ੍ਹਾ ਦੇ ਉੱਤੇ, ਤੇ ਵੱਖਰੀ ਵੱਖਰੀ ਥਾਵਾਂ ਤੇ ਗੁਰਦੀਪ ਦੀਆਂ ਕੰਪਲੇਂਟਾਂ ਦਿੱਤੀ ਜਾਂਦੀਆਂ, ਪਰ ਜਿਹੜੀਆਂ ਆਹ ਚੀਜ਼ਾਂ ਕਿਸੇ ਨੂੰ ਨਜ਼ਰ ਨਹੀਂ ਆਉਂਦੀਆਂ। ਹੁਣ ਦੇਖਣ ਵਾਲੀ ਗੱਲ ਇਹ ਹੈ ਜਿਹੜੇ ਉੱਚ ਅਧਿਕਾਰੀ ਨੇ ਕਦੋਂ ਇਸ ਤਰ੍ਹਾਂ ਦੇ ਕਰਿੰਦਿਆਂ ਦੇ ਉੱਤੇ ਉਹ ਕਾਰਵਾਈ ਕਰਨਗੇ। ਕੈਮਰਾਮੈਨ ਸੋਂਦੀ ਦੇ ਨਾਲ ਮੈਂ ਰਿਪੋਰਟਰ ਗੁਰਦੀਪ ਸਿੰਘ, ਯੂਐਸ ਸਵੇਰਾ ਟੀਵੀ, ਜਲੰਧਰ।